ਸਮਰਾਲਾ 'ਚ ਮਹਾਸ਼ਿਵਰਾਤਰੀ ਮੌਕੇ ਸਜਾਈ ਗਈ 26ਵੀਂ ਵਿਸ਼ਾਲ ਸ਼ੋਭਾ ਯਾਤਰਾ। Har Har Mahadev ਦੇ ਜੈਕਾਰਿਆਂ ਨਾਲ ਗੂੰਜਿਆ ਸਮਰਾਲਾ ਸ਼ਹਿਰ। ਫੁੱਲਾਂ ਦੀ ਵਰਖਾ ਨਾਲ ਲੋਕਾਂ ਨੇ ਸ਼ੋਭਾ ਯਾਤਰਾ ਦਾ ਕੀਤਾ ਸਵਾਗਤ। ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਮੌਕੇ ਸਮਰਾਲਾ ਸ਼ਹਿਰ 'ਚ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਡੱਬੀ ਬਾਜ਼ਾਰ ਸਥਿਤ ਪ੍ਰਸਿੱਧ ਅਤੇ ਪ੍ਰਾਚੀਨ ਸ਼ਿਵ ਮੰਦਿਰ ਤੋਂ 26ਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼ਾਨੋ ਸ਼ੌਕਤ ਨਾਲ ਕੱਢੀ ਗਈ। ਸ਼ੋਭਾ ਯਾਤਰਾ ਦੌਰਾਨ ਪੂਰਾ ਸ਼ਹਿਰ Har Har Mahadev ਦੇ ਜੈਕਾਰਿਆਂ ਨਾਲ ਗੂੰਜ ਉੱਠਿਆ ਅਤੇ ਹਰ ਪਾਸੇ ਭਗਤਮਈ ਮਾਹੌਲ ਦਿਖਾਈ ਦਿੱਤਾ। ਸਵੇਰ ਤੋਂ ਹੀ ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ ਅਤੇ ਚੁਰਾਹਿਆਂ 'ਚ ਸ਼ਿਵ ਭਜਨ ਗੂੰਜਦੇ ਰਹੇ, ਜਿਸ ਨਾਲ ਸਮਰਾਲਾ ਸ਼ਿਵਮਈ ਨਜ਼ਰ ਆਇਆ। ਸ਼ੋਭਾ ਯਾਤਰਾ ਡੱਬੀ ਬਾਜ਼ਾਰ ਦੇ ਪ੍ਰਾਚੀਨ ਸ਼ਿਵ ਮੰਦਿਰ ਤੋਂ ਸ਼ੁਰੂ ਹੋਈ ਅਤੇ ਸ਼ਹਿਰ ਦੇ ਮੁੱਖ ਬਾਜ਼ਾਰਾਂ, ਗਲੀਆਂ, ਚੁਰਾਹਿਆਂ ਅਤੇ ਸੜਕਾਂ ਤੋਂ ਗੁਜ਼ਰਦੀ ਹੋਈ ਵਾਪਸ ਮੰਦਰ ਪਰਿਸਰ 'ਚ ਆ ਕੇ ਸਮਾਪਤ ਹੋਈ।
ਸ਼ਿਵਰਾਤਰੀ ਦੇ ਪਾਵਨ ਪਰਵ ਨੂੰ ਲੈ ਕੇ ਜਿਹੜੀ ਸ਼ੋਭਾ ਯਾਤਰਾ ਹਰ ਸਾਲ ਇਸ ਨੀਲਕੰਠ ਸੇਵਾ ਦਲ ਵੱਲੋਂ ਕੱਢੀ ਜਾਂਦੀ ਆ, ਉਹਦਾ ਅੱਜ ਪੂਰੇ ਸ਼ਹਿਰ ਦੇ ਵਿੱਚੋਂ ਬਹੁਤ ਵਧੀਆ ਪ੍ਰਬੰਧ ਨੇ ਤੇ ਆਲੇ ਦੁਆਲੇ ਜੇ ਆਪਾਂ ਦੇਖੀਏ ਸੰਗਤ, ਸ਼ਿਵ ਭਗਤ ਸਾਰੇ ਇਕੱਠੇ ਹੋਏ ਨੇ। ਸੋ ਅੱਜ ਦੇ ਦਿਨ ਆਪਾਂ ਜ਼ਰੂਰ ਇਹ ਕਾਮਨਾ ਕਰੀਏ ਕਿ ਜੋ ਆਪਾਂ ਆਪਣੇ ਧਰਮ ਨਾਲ, ਆਪਾਂ ਆਪਣੇ ਪੰਜਾਬ ਲਈ ਤੇ ਆਪਾਂ ਆਪਣੇ ਜੋ ਸਾਥ ਸੰਬੰਧੀ ਰਿਸ਼ਤੇਦਾਰਾਂ ਲਈ ਉਹਨਾਂ ਦੀ ਜਿੰਨੀ ਮਦਦ ਹੋ ਸਕੇ, ਜਿੰਨਾ ਆਪਾਂ ਇੱਕ ਦੂਜੇ ਨਾਲ ਖੜੀਏ, ਤਾਂ ਕਿ ਪੰਜਾਬ 'ਚ ਸ਼ਾਂਤੀ ਵੀ ਬਰਕਰਾਰ ਰਹੇ ਅਤੇ ਅਜਿਹੇ ਪਰਵ ਜਿਹੜੇ ਸਰਬ ਸਾਂਝੀ ਵਾਰਤਾ ਦਾ ਪ੍ਰਤੀਕ ਨੇ, ਰਲ ਮਿਲ ਕੇ ਸਾਂਝੇ ਤੌਰ ਤੇ ਮਨਾਏ ਜਾਂਦੇ ਨੇ। ਸਾਰੇ ਜੋ ਕਮੇਟੀ ਮੈਂਬਰ ਨੇ, ਉਹਨਾਂ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਦਾ ਉਪਰਾਲਾ ਸਦਕਾ ਅਸੀਂ ਹਰ ਸਾਲ ਇੰਨੀ ਚੰਗੀ ਇੱਕ ਸ਼ੋਭਾ ਯਾਤਰਾ ਸਾਡੇ ਇਲਾਕੇ ਦੇ ਵਿੱਚੋਂ ਨਿਕਲਦੀ ਹੈ, ਜਿਹੜੀ ਪੰਜਾਬ ਦੀਆਂ ਮੇਨ ਸ਼ੋਭਾ ਯਾਤਰਾ ਦੇ ਵਿੱਚ ਇੱਕ। ਮੈਂ ਸਭ ਨੂੰ ਇੱਕੋ ਬੇਨਤੀ ਕਰਦਾ, ਦੇਖੋ ਜਿਹੜੇ ਧਰਮ ਸਾਨੂੰ ਜੋੜਨਾ ਸਿਖਾਉਂਦਾ, ਧਰਮ ਸਾਨੂੰ ਸੇਵਾ ਸਿਖਾਉਂਦਾ, ਧਰਮ ਸਾਨੂੰ ਸਿਖਾਉਂਦਾ ਵੀ ਕੋਈ ਗਰੀਬ ਤਬਕੇ ਦਾ ਜੇ ਵੀ ਬੰਦਾ, ਉਹਦੀ ਮਦਦ ਕਿਵੇਂ ਕਰੀਏ। ਆਓ ਰਲ ਮਿਲ ਕੇ ਪੰਜਾਬ ਦੇ ਲਈ, ਆਪਣੇ ਇਸ ਸਮਾਜ ਦੇ ਲਈ ਜੋ ਵੀ ਬਣਦਾ ਵੱਧ ਤੋਂ ਵੱਧ ਯੋਗਦਾਨ ਹੋ ਸਕੇ ਪਾਇਆ ਕਰੀਏ ਅਤੇ ਆਪਣੇ ਧਰਮਾਂ ਦੇ ਵਿੱਚ ਜੋ ਆਪਾਂ ਨੂੰ ਧਰਮ ਸਿਖਾਉਂਦੇ ਨੇ, ਉਹ ਜੋ ਸਾਡੇ ਗੁਰੂਆਂ ਮਹਾਰਾਜਾਂ ਨੇ, ਜੋ ਸਾਡੇ ਗ੍ਰੰਥਾਂ ਨੇ ਸਾਨੂੰ ਸਿਖਾਇਆ, ਉਹਨਾਂ ਤੋਂ ਸੇਧ ਲੈਂਦੇ ਆਪਣੇ ਜੀਵਨ ਨੂੰ ਉਸ ਤਰੀਕੇ ਨਾਲ ਬਤੀਤ ਕਰੀਏ।
ਸਮਰਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ।